ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Naaz Boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜਾ ਸੂਟ ਆਪਣੇ ਕੋਲ ਸਟਿਚ ਕੀਤਾ ਹੋਇਆ ਹੁੰਦਾ ਹੈਗਾ, ਉਹਦੇ ਤੋਂ ਆਪਾਂ ਨਾਪ ਕਿਸ ਤਰ੍ਹਾਂ ਲੈ ਸਕਦੇ ਹਾਂਗੇ। ਕਈ ਵਾਰੀ ਆਪਾਂ ਫੋਨ ਤੇ ਨਾਪ ਲਿਖਵਾਉਣਾ ਹੁੰਦਾ ਤਾਂ ਆਪਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਆਪਾਂ ਕਿੱਥੋਂ ਕਿੱਥੋਂ ਨਾਪ ਲੈਣਾ ਹੈਗਾ, ਠੀਕ ਹੈ। ਤੇ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਸ ਤਰ੍ਹਾਂ ਨਾਪ ਲੈਣਾ ਹੈਗਾ ਤਾਂ ਕਿ ਆਪਣੀ ਜਿਹੜੀ ਫਿਟਿੰਗ ਹੈਗੀ ਉਹ ਬਿਲਕੁਲ ਠੀਕ ਆ ਸਕੇ। ਤੇ ਤੁਸੀਂ ਸਟੈਪ ਬਾय ਸਟੈਪ ਦੇਖੀ ਜਾਣਾ ਹੈਗਾ। ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਵੀ ਕਿੰਨਾ ਕੱਪੜਾ ਖਿੱਚ ਕੇ ਨਾਪ ਲੈਣਾ ਹੈਗਾ, ਕਿੰਨਾ ਕੀ ਲੈਣਾ ਹੈ, ਠੀਕ ਹੈ। ਸਾਰਾ ਤੁਸੀਂ ਧਿਆਨ ਨਾਲ ਜ਼ਰੂਰ ਦੇਖਿਓ ਤੇ ਜਿਨ੍ਹਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਆਜੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਨਾਪ ਲੈ ਸਕਦੇ ਹਾਂ। ਹਾਂਜੀ, ਦੇਖੋ ਆਪਾਂ ਸਾਰਿਆਂ ਤੋਂ ਪਹਿਲਾਂ ਲੰਬਾਈ ਲਵਾਂਗੇ ਸ਼ਰਟ ਦੀ ਕਿੰਨੀ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਸ਼ਰਟ ਨੂੰ ਵਿਛਾ ਲੈਣਾ ਹੈਗਾ ਚੰਗੀ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਇੱਥੋਂ ਦੇਖੋ ਆਪਣੇ ਜਿਹੜੇ ਹੈਗੇ ਤੀਰੇ ਦੀ ਸਿਲਾਈ ਹੈਗੀ, ਉੱਥੇ ਆਪਾਂ ਇੰਚੀ ਟੇਪ ਰੱਖਣਾ ਤੇ ਇਹਨੂੰ ਇੱਥੇ ਰੱਖ ਲੈਣਾ, ਠੀਕ ਹੈ। ਜਿੰਨੀ ਆਪਾਂ ਲੰਬਾਈ ਲੈਣੀ ਹੈ ਉਨੀ ਲੈ ਲੈਣੀ ਹੈ। ਹੁਣ ਇਹ ਸਾਢੇ ਇਕਿਆਲੀ ਹੈ, ਠੀਕ ਹੈ। ਲੰਬਾਈ ਲੈਣ ਤੋਂ ਬਾਅਦ ਆਪਾਂ ਇਹਨੂੰ ਬੈਕ ਕਰਨਾ ਸ਼ਰਟ ਨੂੰ, ਠੀਕ ਹੈ। ਬੈਕ ਕਰਕੇ ਇਸ ਤਰ੍ਹਾਂ ਵਿਛਾ ਲੈਣਾ ਇਹਨੂੰ। ਇਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰਨਾ ਇਸ ਤਰ੍ਹਾਂ। ਦੇਖੋ ਜ਼ਿਆਦਾ ਇੱਧਰ ਨਹੀਂ ਆਪਾਂ ਖਿੱਚਣਾ, ਠੀਕ ਹੈ। ਇਸ ਤਰ੍ਹਾਂ ਖਿੱਚ ਕੇ ਨਹੀਂ ਰੱਖਣਾ ਇਹਨੂੰ। ਇਸ ਤਰ੍ਹਾਂ ਆਪਾਂ ਜਿਹੜੀ ਆਪਣੀ ਗਲੇ ਦੀ ਸ਼ੇਪ ਹੈ ਉਸ ਤਰ੍ਹਾਂ ਆਉਣੀ ਚਾਹੀਦੀ ਹੈ, ਇਸ ਤਰ੍ਹਾਂ, ਠੀਕ ਹੈ। ਇਹ ਹੁਣ ਆਪਾਂ ਇਸ ਤਰ੍ਹਾਂ ਵਿਛਾ ਲਿਆ ਤੇ ਦੇਖੋ ਇਹ ਇੱਥੋਂ ਆਪਾਂ ਨਾਪ ਲੈਣਾ ਇੱਥੇ ਰੱਖ ਕੇ। ਦੇਖੋ ਇੱਥੇ ਇੰਚੀ ਟੇਪ ਰੱਖਣਾ ਜਿੱਥੇ ਆਪਣੀ ਸੀਨ ਹੁੰਦੀ ਹੈ ਬਾਂਹ ਦੀ, ਇਹਨੂੰ ਸਿੱਧਾ ਰੱਖਣਾ, ਖਿੱਚਣਾ ਨਹੀਂ ਹੈਗਾ ਆਪਾਂ। ਤੇ ਆਪਣਾ ਜਿਹੜਾ ਇਹ ਤੀਰਾ ਹੈ ਉਹ ਚੌਦਾਂ ਇੰਚ ਆ ਰਿਹਾ, ਠੀਕ ਹੈ। ਇਹ ਆਪਾਂ ਤੀਰੇ ਦਾ ਨਿਸ਼ਾਨ ਦੇਖਣਾ ਵੀ ਕਿੱਥੇ ਕਿੰਨਾ ਆ ਰਿਹਾ ਹੈਗਾ। ਦੇਖੋ ਇਸ ਤਰ੍ਹਾਂ ਬਿਲਕੁਲ ਵੀ ਆਪਾਂ ਵੀ ਇਧਰ ਖਿੱਚਣਾ ਨਹੀਂ ਹੈਗਾ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਕਰ ਲੈਣਾ ਸਿੱਧਾ। ਸਿੱਧਾ ਕਰਕੇ ਹੁਣ ਆਪਾਂ ਇਹਦਾ ਪਹਿਲਾਂ ਨੈਕ ਲਵਾਂਗੇ ਵੀ ਕਿੰਨਾ ਨੈਕ। ਦੇਖੋ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਇਸ ਤਰ੍ਹਾਂ ਰੱਖ ਕੇ ਹੁਣ ਤੁਸੀਂ ਦੇਖਣਾ ਹੈ, ਦੇਖੋ ਆਪਾਂ ਨੂੰ ਇੱਥੋਂ ਪਤਾ ਲੱਗ ਰਿਹਾ ਵੀ ਆਪਣਾ ਇੱਥੇ ਜਿਹੜਾ ਸਟਾਰਟ ਹੁੰਦਾ ਨੈਕ, ਠੀਕ ਹੈ। ਇਹਨੂੰ ਆਪਾਂ ਇੱਥੇ ਇਹਦੀ ਸੇਧ ਤੇ ਰੱਖਣਾ, ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਇਹਦੀ ਸੇਧ ਤੇ ਰੱਖਣਾ। ਦੇਖੋ ਹੁਣ ਆਪਣਾ ਜਿਹੜਾ ਬੈਕ ਨੈਕ ਹੈ ਉਹ ਆਉਂਦਾ ਸਾਢੇ ਪੰਜ ਤੇ ਜਿਹੜਾ ਫਰੰਟ ਵਾਲਾ ਉਹ ਹੈਗਾ ਸਵਾ ਛੇ, ਠੀਕ ਹੈ। ਇਸ ਤਰ੍ਹਾਂ ਆਪਾਂ ਇਹ ਨੈਕ ਦੀ ਜਿਹੜੀ ਮੇਜ਼ਰਮੈਂਟ ਲੈ ਲੈਣਾ ਹੈਗਾ, ਠੀਕ ਹੈ ਜੀ। ਇਹ ਹੋ ਗਿਆ ਨੈਕ। ਤੇ ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਆਪਾਂ ਸ਼ਰਟ ਨੂੰ ਰੱਖੀ ਰੱਖਣਾ ਹੈਗਾ, ਠੀਕ ਹੈ। ਤੇ ਇਹ ਦੇਖੋ ਇਸ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਜਿਹੜੀਆਂ ਸੀਨਾਂ ਨੇ ਕਈ ਵਾਰ ਪ੍ਰੈਸ ਕਰਨ ਦੇ ਨਾਲ ਅੰਦਰ ਨੂੰ ਚਲੀਆਂ ਜਾਂਦੀਆਂ ਨੇ ਜਦੋਂ ਆਪਾਂ ਤਹਿ ਤੂਹ ਮਾਰ ਕੇ ਰੱਖਦੇ ਹਾਂ।
ਤੇ ਇਹਨੂੰ ਇਸ ਤਰ੍ਹਾਂ ਖੋਲ੍ਹ ਲੈਣਾ, ਇਹ ਇਸ ਤਰ੍ਹਾਂ ਰੱਖ ਲੈਣਾ। ਜਦੋਂ ਨਾਪ ਲੈਣਾ ਉਦੋਂ ਨਹੀਂ ਇਸ ਤਰ੍ਹਾਂ ਇਹ ਖਿੱਚਣਾ, ਠੀਕ ਹੈ। ਬਸ ਪਹਿਲਾਂ ਇਸ ਖਿੱਚ ਕੇ ਇਸ ਤਰ੍ਹਾਂ ਸੈੱਟ ਕਰ ਲੈਣਾ। ਤੇ ਦੇਖੋ ਹੁਣ ਇੱਥੋਂ, ਠੀਕ ਹੈ, ਤੇ ਇੱਥੋਂ ਹੁਣ ਦੇਖੋ ਇਹ ਆਪਣਾ ਸਵਾ ਅਠਾਰਾਂ ਹੈ ਜਿਹੜੀ ਬ੍ਰੈਸਟ ਦਾ ਨਾਪ ਆ ਰਿਹਾ ਹੈਗਾ, ਠੀਕ ਹੈ। ਹੁਣ ਕੋਈ ਖਿੱਚਿਆ ਨਹੀਂ ਆਪਾਂ, ਕੁਛ ਨਹੀਂ ਕੀਤਾ, ਪਹਿਲਾਂ ਹੀ ਆਪਾਂ ਸੈੱਟ ਕਰਕੇ ਰੱਖ ਲੈਣਾ, ਠੀਕ ਹੈ। ਉਸ ਤੋਂ ਬਾਅਦ ਹੁਣ ਦੇਖੋ ਆਪਣਾ ਇਹ ਪਿਆ ਹੈਗਾ ਹੁਣ ਇਸ ਤਰ੍ਹਾਂ, ਤੇ ਇਹ ਨਾਪ ਹੈ ਜਿਹੜਾ ਉੱਪਰ ਵਾਲਾ, ਜਿਹਨੂੰ ਮੈਂ ਸਾਹਮਣਾ ਕਹਿਣੀ ਜਾਂ ਸੀਨਾ ਕਹਿ ਦਿੰਦੇ ਹੁੰਦੇ ਆ, ਠੀਕ ਹੈ, ਆਪਾਂ ਉਹ ਹੁੰਦਾ ਇਹ ਜਿੱਥੋਂ ਆਪਣੀ ਪਲੇਟ ਹੈ ਜਿਹੜੀ ਉਹ ਸਟਾਰਟ ਹੁੰਦੀ ਹੈ। ਦੇਖੋ ਇੱਥੋਂ ਤੇ ਇੱਥੋਂ, ਇਹ ਇਹ ਦੇਖਣੀ ਜ਼ਰੂਰੀ ਹੁੰਦੀ ਹੈ, ਠੀਕ ਹੈ। ਜੇ ਆਪਾਂ ਇਹ ਆਪਣੀ ਇੱਥੋਂ ਫਿਟਿੰਗ ਸਹੀ ਆਊਗੀ ਤਾਂ ਆਪਣੇ ਜਿਹੜੇ ਇੱਥੋਂ ਬੁਲਬੁਲੇ ਜਿਹੇ ਬਣ ਜਾਂਦੇ ਕਈ ਵਾਰੀ, ਹੈ ਨਾ, ਕੱਪੜਾ ਜਿਹਾ ਇਕੱਠਾ ਜਿਹਾ ਹੋ ਜਾਂਦਾ, ਉਹ ਨਹੀਂ ਆਊਗਾ ਜੇ ਆਪਾਂ ਇਹ ਇਹਦੀ ਮੇਜ਼ਰਮੈਂਟ ਲਵਾਂਗੇ। ਦੇਖੋ ਹੁਣ ਆਪਣਾ ਸਾਢੇ ਤੇਰਾਂ ਇੱਥੋਂ ਸੀਨਾ ਆ ਰਿਹਾ ਹੈਗਾ, ਸਾਢੇ ਤੇਰਾਂ। ਇਹ ਜ਼ਰੂਰ ਨਾਪ ਦੱਸਿਆ ਕਰੋ ਤੁਸੀਂ, ਠੀਕ ਹੈ ਜੀ। ਹੁਣ ਦੇਖੋ ਆਪਣੀ ਬ੍ਰੈਸਟ ਵੀ ਹੋ ਗਈ ਤੇ ਸੀਨਾ ਵੀ ਹੋ ਗਿਆ। ਉਸ ਤੋਂ ਬਾਅਦ ਆ ਗਈ ਕਮਰ। ਕਮਰ ਦੇਖੋ ਜਿਹੜੀ ਆਪਣੀ ਸਾਈਡ ਵਾਲੀ ਪਲੇਟ ਹੁੰਦੀ ਹੈ, ਇਹ ਵਾਲੀ, ਠੀਕ ਹੈ, ਇੱਥੋਂ ਆਪਾਂ ਨਾਪ ਲੈਣਾ ਹੈਗਾ। ਇਹਨੂੰ ਵੀ ਪਹਿਲਾਂ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਸੈੱਟ ਕਰਕੇ, ਉਹ ਪਹਿਲਾਂ ਜਦੋਂ ਆਪਾਂ ਨਾਪ ਲੈਣਾ ਉਦੋਂ ਨਹੀਂ ਆਪਾਂ ਇਹਨੂੰ ਖਿੱਚਣਾ, ਠੀਕ ਹੈ। ਹੁਣ ਦੇਖੋ ਇਹ ਆਪਣੀ ਹੈਗੀ ਆ ਪੌਣੇ ਸਤਾਰਾਂ, ਇਹਦੀ ਜਿਹੜੀ ਫਿਟਿੰਗ ਹੈ ਕਮਰ, ਠੀਕ ਹੈ। ਇਹਨੂੰ ਫਿਟਿੰਗ ਵੀ ਕਹਿ ਦਿੰਦੇ ਆ ਤੇ ਕਮਰ ਵੀ ਕਹਿ ਦਿੰਦੇ ਆ, ਠੀਕ ਹੈ ਜੀ, ਕਿਉਂਕਿ ਇੱਥੋਂ ਹੀ ਆਪਣੀ ਫਿਟਿੰਗ ਬਣਦੀ ਹੈ ਜ਼ਿਆਦਾ। ਇਹ ਹੈਗੀ ਆਪਣੇ ਪੌਣੇ ਸਤਾਰਾਂ। ਉਸ ਤੋਂ ਬਾਅਦ ਆਪਣੀ ਆ ਗਈ ਹਿੱਪ। ਹਿੱਪ ਆਪਣੀ ਹੈਗੀ ਹੈ ਜਿੱਥੋਂ ਆਪਣੇ ਚਾਕ ਹੈ ਜਿਹੜੇ ਸਟਾਰਟ ਹੁੰਦੇ ਨੇ। ਇੱਥੋਂ ਦੇਖੋ ਇਹ ਚਾਕ ਹੈ ਜਿਹੜੇ ਆਪਣੇ ਇੱਥੋਂ ਸਟਾਰਟ ਹੁੰਦੇ ਆ, ਠੀਕ ਹੈ, ਇੱਥੋਂ ਇਸ ਤਰ੍ਹਾਂ। ਹੁਣ ਆਪਣੇ ਇਹਦਾ ਜਿਹੜਾ ਨਾਪ ਹੈਗਾ ਹਿੱਪ ਦਾ, ਉਹ ਹੈਗਾ ਸਵਾ ਇੱਕੀ। ਤੁਸੀਂ ਪੂਰਾ ਪੂਰਾ ਪ੍ਰੋਪਰ ਦੱਸਿਆ ਕਰੋ ਵੀ ਜਿਹੜੇ ਤੁਹਾਡਾ ਸੂਟ ਬਿਲਕੁਲ ਫਿੱਟ ਹੈਗਾ, ਤੁਹਾਨੂੰ ਵਧੀਆ ਲੱਗਦੀ ਉਹਦੀ ਫਿਟਿੰਗ, ਤੁਸੀਂ ਉਹਦਾ ਨਾਪ ਦੱਸਿਆ ਕਰੋ, ਠੀਕ ਹੈ। ਹੁਣ ਦੇਖੋ ਇਹ ਆਪਣੇ ਕੋਲੇ ਕਿੰਨੇ ਹੈ, ਸਵਾ ਇੱਕੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਇਸ ਤਰ੍ਹਾਂ ਹੀ ਆਪਣਾ ਸੂਟ ਪਿਆ ਹੁਣ, ਠੀਕ ਹੈ। ਤੇ ਆਪਾਂ ਇਹ ਜਿਹੜੀ ਸਾਈਡ ਵਾਲੀ ਸੀਨ ਹੁੰਦੀ ਹੈ, ਇਹ ਵੀ ਬਹੁਤ ਜ਼ਰੂਰੀ ਹੁੰਦੀ ਹੈ ਦੱਸਣੀ, ਕਿਉਂਕਿ ਇਹ ਵੀ ਸਾਰਿਆਂ ਦੀ ਅਲੱਗ-ਅਲੱਗ ਹੁੰਦੀ ਹੈ, ਇਹਦਾ ਇੱਕੋ ਨਾਪ ਨਹੀਂ ਹੁੰਦਾ। ਕੋਈ ਇੱਥੋਂ ਜ਼ਿਆਦਾ ਪਾਉਣਾ ਚਾਹੁੰਦਾ, ਠੀਕ ਹੈ, ਤੇ ਕੋਈ ਘੱਟ। ਹੁਣ ਦੇਖੋ ਆਪਾਂ ਇਸੇ ਤਰ੍ਹਾਂ ਹੀ ਸੂਟ ਪਿਆ ਆਪਣਾ, ਇਹਨੂੰ ਇੱਥੋਂ ਜਿਹੜੀ ਆਪਣੀ ਮੋਢੇ ਵਾਲੀ ਇੱਥੋਂ ਬ੍ਰੈਸਟ ਵਾਲਾ ਇੱਥੋਂ ਸੀਨ ਹੈਗੀ, ਦੇਖੋ ਇੱਥੋਂ ਰੱਖ ਲੈਣਾ ਤੇ ਇੱਥੋਂ ਤੱਕ ਜਿੱਥੋਂ ਤੱਕ ਆਪਣੇ ਚਾਕ ਹੈ ਜਿਹੜੇ ਸਟਾਰਟ ਹੁੰਦੇ ਆ ਉੱਥੋਂ ਤੱਕ ਲੈਣਾ। ਇਹ ਹੈਗੀ ਆਪਣੀ ਚੌਦਾਂ ਇੰਚ, ਠੀਕ ਹੈ। ਇਹਨੂੰ ਸਿੱਧਾ ਰੱਖ ਲੈਣਾ ਬਸ ਤੁਸੀਂ, ਇੱਥੋਂ ਨਾਪ ਚੌਦਾਂ ਇੰਚ ਆ ਗਿਆ। ਉਸ ਤੋਂ ਬਾਅਦ ਜੇ ਤੁਸੀਂ ਚਾਕ ਦੱਸਣੇ ਆ ਤਾਂ ਦੱਸ ਸਕਦੇ ਹੋ, ਨਹੀਂ ਤਾਂ ਆਪਾਂ ਨੂੰ ਜਿਹੜੀ ਆਪਣੀ ਸਾਈਡ ਵਾਲੀ ਸੀਨ ਹੁੰਦੀ ਹੈ ਉਦੋਂ ਤੋਂ ਹੀ ਪਤਾ ਲੱਗ ਜਾਂਦੇ ਆ। ਤੇ ਸਾਈ ਆਪਣੇ ਚਾਕ ਹੈਗੇ ਆ ਵੀਹ ਇੰਚ, ਠੀਕ ਹੈ।
ਇਹ ਤਾਂ ਹੋ ਗਿਆ ਆਪਣਾ ਹੁਣ ਇੱਧਰਲਾ ਨਾਪ, ਤੇ ਆਪਾਂ ਹੁਣ ਦੱਸਣੀ ਆ ਪਲੇਟਾਂ। ਪਲੇਟਾਂ ਵੀ ਤੁਸੀਂ ਇਸੇ ਤਰ੍ਹਾਂ ਹੀ ਵਿਛਾ ਲੈਣੀ ਆ ਸ਼ਰਟ ਨੂੰ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਇੱਥੋਂ ਸਟਾਰਟ ਕਰਨਾ, ਦੇਖੋ, ਠੀਕ ਹੈ। ਤੇ ਆਪਣੀ ਜਿਹੜੀ ਪਲੇਟ ਹੈ ਜਿੱਥੋਂ ਸਟਾਰਟ ਹੁੰਦੀ ਹੈ ਤੁਸੀਂ ਉਹ ਦੇਖ ਲੈਣਾ। ਹੁਣ ਆਪਣੀ ਜਿਹੜੀ ਪਲੇਟ ਸਟਾਰਟ ਹੁੰਦੀ ਹੈ ਉਹ ਹੈਗੀ ਹੈ ਬਾਰਾਂ ਇੰਚ ਤੇ, ਇਹ ਬਾਰਾਂ ਇੰਚ ਤੇ ਪੈਂਦੀ ਹੈ। ਇਹ ਪਲੇਟਾਂ ਦੇ ਨਿਸ਼ਾਨ ਵੀ ਹੈ ਜਿਹੜੇ ਫਿਟਿੰਗ ਦੇ ਹਿਸਾਬ ਨਾਲ ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਨੇ, ਠੀਕ ਹੈ। ਇੱਥੋਂ ਤੁਸੀਂ ਦੱਸ ਦੇਣਾ ਵੀ ਜਿੱਥੋਂ ਆਪਣੀ ਪਲੇਟ ਹੈ ਸਟਾਰਟ ਹੁੰਦੀ ਹੈ, ਇੱਥੇ ਰੱਖ ਕੇ ਇੰਚੀ ਟੇਪ, ਠੀਕ ਹੈ ਜੀ। ਤੁਸੀਂ ਦੇਖੋ ਦੇਖੋ ਇਹ ਜਿਹੜਾ ਨਾਪ ਹੈ ਨਾ ਆਹ ਵਾਲਾ, ਇਹ ਵੀ ਬਹੁਤ ਜ਼ਰੂਰੀ ਹੁੰਦਾ ਵੀ ਆਪਣੀ ਜਿਹੜੀ ਇੱਥੋਂ ਵਾਲੀ ਪਲੇਟ ਆ ਉਹ ਕਿੰਨੇ ਤੇ ਪੈਂਦੀ ਹੈ। ਦੇਖੋ ਆਪਣੀ ਪਲੇਟ ਹੈ ਇੱਥੋਂ ਰੱਖ ਕੇ ਇੰਚੀ ਟੇਪ ਤੇ ਆਪਣੀ ਛੇ ਤੇ ਪਈ ਹੈ, ਠੀਕ ਹੈ। ਇਹ ਵੀ ਤੁਸੀਂ ਜ਼ਰੂਰ ਦੱਸਣਾ ਹੈਗਾ ਵੀ ਕਿੰਨੇ ਤੇ ਪਈ ਹੈ, ਛੇ ਤੇ ਹੈ, ਠੀਕ ਹੈ। ਉਸ ਤੋਂ ਬਾਅਦ ਆਪਣੀ ਆ ਗਈ ਬਾਂਹ। ਬਾਂਹ ਦਾ ਨਾਪ ਤੁਸੀਂ ਇਸੇ ਤਰ੍ਹਾਂ ਹੀ ਸੈੱਟ ਕਰਕੇ ਇੱਥੋਂ ਦੇਖੋ ਜਿਹੜੀ ਸੀਨ ਹੈ ਇੱਥੋਂ ਤੇ ਇੱਥੇ, ਠੀਕ ਹੈ। ਆਪਣੀ ਸਾਢੇ ਸਤਾਰਾਂ ਜਿਹੜੀ ਬਾਂਹ ਰੈਡੀ ਹੈ। ਤੇ ਉਸ ਤੋਂ ਬਾਅਦ ਆਪਾਂ ਲੈ ਲੈਣੀ ਹੈ ਮੂਹਰੀ। ਮੂਹਰੀ ਹੈਗੀ ਆਪਣੀ ਸੱਤ ਇੰਚ, ਇਸ ਤਰ੍ਹਾਂ ਇਹ ਹੈਗਾ ਆਪਣੀ ਬਾਂਹ ਦਾ ਨਾਪ। ਤੇ ਉਸ ਤੋਂ ਬਾਅਦ ਇੱਕ ਇਹ ਨਾਪ ਵੀ ਜ਼ਰੂਰ ਦੱਸਿਆ ਕਰੋ। ਦੇਖੋ ਜਿਹੜਾ ਹੁਣ ਆਪਾਂ ਮੋਢਾ ਇੱਥੋਂ ਇਹਦੀ ਗੁਲਾਈ ਵੀ ਆਪਾਂ ਦੇਖਣੀ ਹੈ ਕਿੰਨੀ ਹੈ, ਇੱਥੋਂ ਸਟਾਰਟ ਕਰ ਲੈਣੀ, ਠੀਕ ਹੈ। ਇਹਨੂੰ ਹੌਲੀ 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 ਤੁਸੀਂ ਇਸ ਤਰ੍ਹਾਂ ਗੁਲਾਈ ਦੇ ਵਿੱਚ ਆ ਕੇ ਇਸ ਜਿਹੜੀ ਸੀਨ ਹੁੰਦੀ ਹੈ ਉਹਨੂੰ ਬਾਹਰ ਦੀ ਕੱਢ ਕੇ ਦੇਖਣਾ ਆਪਣੇ ਇੱਥੋਂ ਨੌ ਇੰਚ ਹੈ ਜਿਹੜਾ ਮੋਢਾ ਆਪਣਾ ਰੈਡੀ ਹੈ। ਇਹ ਤੁਸੀਂ ਜ਼ਰੂਰ ਦੱਸ ਦਿਆ ਕਰੋ, ਇੱਥੋਂ ਲੈ ਕੇ ਐਂ ਹੌਲੀ ਹੌਲੀ ਗੁਲਾਈ ਦੇ ਵਿੱਚ ਆ ਕੇ ਨਾ ਇੱਥੋਂ ਦੱਸ ਦਿਆ ਕਰੋ ਆਪਣਾ ਨੌ ਇੰਚ ਹੈ ਜਿਹੜਾ ਮੋਢਾ ਰੈਡੀ ਹੈ, ਠੀਕ ਹੈ ਜੀ। ਇਹ ਤਾਂ ਹੋ ਗਈ ਆਪਣੀ ਸ਼ਰਟ ਦੀ ਕੱਟ ਨਾਪ, ਠੀਕ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਸਲਵਾਰ ਦਾ ਨਾਪ ਕਿਸ ਤਰ੍ਹਾਂ ਲੈਣਾ। ਆਪਣੇ ਕੋਲੇ ਸਲਵਾਰ ਹੈ, ਇਹਨੂੰ ਇਸ ਤਰ੍ਹਾਂ ਖੋਲ ਲੈਣਾ। ਜਿਹੜਾ ਆਪਣਾ ਇਹ ਸੈਂਟਰ ਵਾਲੀ ਕਰੀਜ਼ ਹੈਗੀ, ਠੀਕ ਹੈ, ਇਹਨੂੰ ਸਿੱਧੀ ਕਰ ਲੈਣਾ ਆਪਾਂ, ਤੇ ਇੱਥੋਂ ਵੀ ਆਪਾਂ ਇਹ ਸਿੱਧਾ ਕਰ ਲੈਣਾ। ਹੁਣ ਇਹ ਇਸ ਤਰ੍ਹਾਂ ਸਿੱਧੀ ਰੱਖ ਲਈ ਆਪਾਂ, ਠੀਕ ਹੈ। ਉੱਪਰੋਂ ਬੈਲਟ ਤੋਂ ਆਉਂਦੇ ਹੋਏ ਆਪਾਂ ਇਸ ਤਰ੍ਹਾਂ ਇਹਨੂੰ, ਲਓ ਜੀ, ਇਹ ਹੁਣ ਆਪਣੀ ਹੈਗੀ ਹੈ ਸਵਾ ਸੈਂਤੀ ਜਿਹੜੀ ਹੈਗੀ ਹੈ ਸਲਵਾਰ ਰੈਡੀ ਹੈ, ਠੀਕ ਹੈ। ਇਹ ਹੋ ਗਿਆ ਲੰਬਾਈ ਦਾ ਨਾਪ। ਉਸ ਤੋਂ ਬਾਅਦ ਹੁਣ ਇੱਥੋਂ ਹੀ ਆਪਾਂ ਮੂਹਰੀ ਮਿਣ ਲੈਣੀ ਹੈ। ਮੂਹਰੀ ਆਪਣੀ ਹੈਗੀ ਹੈ ਪੌਣੇ ਸੱਤ, ਠੀਕ ਹੈ ਜੀ। ਜਿੰਨੀ ਤੁਸੀਂ ਰੱਖਣੀ ਹੈ ਇਹ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਰੱਖ ਸਕਦੇ ਹੋ, ਜਿੰਨੀ ਆਪਾਂ ਵੱਧ ਘੱਟ ਪਾਉਣੀ ਹੈ, ਠੀਕ ਹੈ, ਕਿਉਂਕਿ ਇਹਦੇ ਰਿਵਾਜ ਹੈ ਜਿਹੜੇ ਉਹ ਚੇਂਜ ਹੁੰਦੇ ਰਹਿੰਦੇ ਆ। ਤੇ ਹੁਣ ਆਪਾਂ ਬੈਲਟ ਦਾ ਨਾਪ ਇਸ ਤਰ੍ਹਾਂ ਰੱਖ ਲੈਣੀ ਹੈ ਬੈਲਟ।
ਠੀਕ ਹੈ, ਇਹਨੂੰ ਇਸ ਤਰ੍ਹਾਂ ਸਿੱਧਾ ਰੱਖ ਲੈਣਾ ਤੇ ਇੱਥੋਂ ਰੱਖਣੀ ਹੈ ਇੱਥੋਂ ਤੱਕ। ਤੇਈ ਇੰਚ ਆਪਣੀ ਜਿਹੜੀ ਬੈਲਟ ਹੈਗੀ ਉਹ ਰੈਡੀ ਹੈ। ਠੀਕ ਹੈ ਜੀ। ਤੇ ਜਿਹੜੀ ਇਹਦੀ ਲੰਬਾਈ ਹੈ ਉਹ ਵੀ ਤੁਸੀਂ ਆਪਦੀ ਮਰਜ਼ੀ ਅਨੁਸਾਰ ਰੱਖ ਸਕਦੇ ਹੋ। ਕਈਆਂ ਨੂੰ ਵੱਡੀ ਬੈਲਟ ਪਾਉਣੀ ਪਸੰਦ ਹੈ, ਕਈਆਂ ਨੂੰ ਛੋਟੀ। ਠੀਕ ਹੈ। ਇਹ ਦੇਖੋ, ਹੁਣ ਆਪਣੇ ਕੋਲੇ ਪੰਜ ਇੰਚ ਹੈ, ਸਵਾ ਪੰਜ ਇੰਚ ਬੈਲਟ ਰੈਡੀ ਹੈ। ਤੇ ਜਿਹੜੀ ਆਪਾਂ ਸਾਰੀ ਝੋਲੀ ਦੇਖਣੀ ਹੈ ਵੀ ਕਿੰਨੀ ਝੋਲੀ ਹੋਣੀ ਚਾਹੀਦੀ ਹੈ, ਦੇਖੋ ਬੈਲਟ ਤੋਂ ਸਟਾਰਟ ਕਰਨੀ ਹੈ ਆਪਾਂ। ਠੀਕ ਹੈ। ਤੇ ਇੱਥੋਂ ਜਿਹੜੀ ਇਹ ਸੈਂਟਰ ਵਾਲੀ ਸੀਨ ਹੁੰਦੀ ਹੈ, ਇੱਥੋਂ ਆਹ ਵਾਲਾ ਆਪਣੀ ਚੌਦਾਂ ਇੰਚ ਹੈ ਜਿਹੜੀ ਝੋਲੀ ਰੈਡੀ ਹੈ। ਠੀਕ ਹੈ ਜੀ। ਇਹਦਾ ਵੈਸੇ ਸਲਵਾਰ ਦਾ ਇੰਨਾ ਹੀ ਹੁੰਦਾ ਗਾ ਨਾਪ, ਤੇ ਇਹ ਤੁਸੀਂ ਜੇ ਇਸ ਤਰ੍ਹਾਂ ਨਾਪ ਦੇ ਕੇ ਤੁਸੀਂ ਆਪਣੀ ਦੱਸੋਗੇ ਫਿਟਿੰਗ ਤਾਂ ਬਿਲਕੁਲ ਪ੍ਰੋਪਰ ਆਊਗੀ। ਠੀਕ ਹੈ। ਜਿਹੜੀਆਂ ਭੈਣਾਂ ਆਨਲਾਈਨ ਨਾਪ ਦਿੰਦੀਆਂ ਨੇ ਕਈ ਵਾਰੀ ਹਨਾ, ਤੇ ਜਾਂ ਫੋਨ ਫੋਨ ਤੇ ਆਪਾਂ ਲਿਖਵਾ ਦਿੰਦੇ ਆ, ਤਾਂ ਇਸ ਤਰ੍ਹਾਂ ਜ਼ਰੂਰ ਆਪਦੀ ਫਿਟਿੰਗ ਚੈੱਕ ਕਰਕੇ ਦੇ ਦਿਆ ਕਰੋ। ਆਪਣੀ ਜਿਹੜੀ ਫਿਟਿੰਗ ਆ ਉਹ ਬਿਲਕੁਲ ਸਹੀ ਆਊਗੀ, ਕਿਤੋਂ ਵੀ ਆਪਣੀ ਖੁੱਲ੍ਹਾ ਪੀੜਾ ਨਹੀਂ ਹੋਊਗਾ। ਬਸ ਜਿੰਨਾ ਮੈਂ ਤੁਹਾਨੂੰ ਦੱਸਿਆ ਵੀ ਕਿੰਨਾ ਕੁ ਖਿੱਚਣਾ, ਕਿੰਨਾ ਕੁ ਨਹੀਂ ਖਿੱਚਣਾ, ਉਸ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ ਨਾਪ ਤੇ ਆਪਣਾ ਜਿਹੜਾ ਨਾਪ ਹੈ, ਸੂਟ ਹੈ ਜਿਹੜਾ, ਉਹ ਵਧੀਆ ਸਟਿਚ ਕਰਵਾ ਸਕਦੇ ਹੋ। ਠੀਕ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।